ਕਿਸਾਨ ਦੋਸਤੋ, ਹੁਣ ਜ਼ਿਮੀਂਦਾਰ ਭਰਾ ਜਾਵੇ ਤੇ ਜਾਵੇ ਕਿੱਧਰ? ਜਦੋਂ ਉਹ ਝੰਡਾ ਰੋਗ ਵਧਮਾ ਘਟਮਾ ਬੂਟਾ ਨਿਕਲਣ ਲੱਗ ਜਾਂਦਾ, ਉਹ ਖੇਤ ਦੇ ਵਿੱਚ ਕਾਫੀ ਅਮਾਉਂਟ ਦੇ ਵਿੱਚ ਹੋ ਜਾਂਦਾ। ਕੋਈ ਇੱਕ ਅੱਧਾ ਬੂਟਾ ਨਹੀਂ, ਕਈ ਕਈ ਸਾਲਾਂ ਦੇ ਵਿੱਚ ਉਹ ਲੱਖਾਂ ਦੀ ਤਾਦਾਦ ਤੇ ਵੀ ਆ ਜਾਂਦਾ। ਬਥੇਰੇ ਲੋਕ ਮਹਿੰਗੇ ਮਹਿੰਗੇ ਬੀਜ ਲਿਆ ਕੇ ਵੀ ਬੀਜਦੇ ਆ ਕਿ ਅਸੀਂ ਉਸ ਕੰਪਨੀ ਦਾ ਬੀਜਿਆ ਸੀ, ਅਸੀਂ ਉਸ ਕੰਪਨੀ ਦਾ ਬੀਜਿਆ ਸੀ, ਸਣੀ ਵੀਰੇ ਸਾਡੀ ਪਨੀਰੀ 'ਚ ਫਿਰ ਵੀ ਹੋ ਗਿਆ। ਹੁਣ ਲਾਈਵ ਐਗਜ਼ਾਮਪਲ ਹੀ ਹੈ, ਜਿੰਨਾ ਲੋਕਾਂ ਦੀ ਮੁੱਛਲ ਦੀ ਪਨੀਰੀ ਸੀ, ਹੁਣ ਤਾਪਮਾਨ ਇੱਕ ਵਾਰੀ ਨਾ ਫੁੱਲ ਹਾਈ ਰਿਹਾ। ਇਹਦੇ ਲਈ ਤੁਹਾਡੇ ਲਈ ਇੱਕ ਰਾਮਬਾਣ ਇੱਕ ਕੰਪਨੀ ਲੈ ਕੇ ਆਈ ਹੈ, ਜਿਹੜਾ ਕਿ ਪੇਟੈਂਟ ਹੈ, ਜਿਹਦਾ ਨਾਮ ਹੈ ਏਜਿਸ। ਕਿਸਾਨ ਦੋਸਤੋ, ਫਾਰਮੂਲੇ ਨੂੰ ਨੋਟ ਕਰ ਲਿਓ, ਯਾਦ ਕਰ ਲਿਓ, ਇਹ ਤੁਹਾਡੇ ਕੰਮ ਆਉਣਾ ਹੀ ਆਉਣਾ ਹੈ। ਰੀਜ਼ਨ, ਐਤਕੀ ਪੰਜਾਬ ਹਰਿਆਣਾ ਦੇ ਵਿੱਚ ਬਾਸਮਤੀ ਦੀ ਬਜਾਂਦ ਬੜੀ ਬੰਪਰ ਹੋ ਰਹੀ ਹੈ। ਕਿਸਾਨ ਦੋਸਤੋ, ਦਵਾਈ ਦਾ ਨਾਮ ਹੈਗਾ ਏਜਿਸ, ਜਿਹੜਾ ਕਿ ਇੱਕ ਪੱਚੀ ਐਮ ਐਲ ਹੈ, ਜਿਹੜਾ ਕਿ ਮੈਂ ਤੁਹਾਨੂੰ ਫੋਟੋ ਵੀ ਲਾ ਦੂੰਗਾ ਸਾਹਿਬ ਵੀਰਾ, ਜਿਹੜਾ ਕਿ ਕੰਪਨੀ ਕਲੇਮ ਕਰਦੀ ਹੈ ਕਿ ਜਿਹੜਾ ਕਿ ਪੇਟੈਂਟ ਹੈ। ਤੁਹਾਡੇ ਝੰਡਾ ਰੋਗ ਦੇ ਬੂਟੇ ਨਿਕਲ ਗਏ ਨਿਕਲ ਗਏ, ਬਾਕੀ ਝੰਡਾ ਰੋਗ ਨੜਿੰਨਵੇਂ ਪਰਸੈਂਟ ਤੱਕ ਉੱਥੇ ਦਾ ਉੱਥੇ ਹੀ ਰੁਕ ਜਾਊਗਾ। ਐਡੀ ਤਕੜੀ ਦਵਾਈ ਹੈ ਜਿਹੜੀ ਇਕੱਲੇ ਝੰਡਾ ਰੋਗ ਨੂੰ ਨਹੀਂ, ਇੱਕ ਟੰਗੋ ਵਾਇਰਸ ਹੁੰਦਾ ਹੈ। ਕਿਹੜਾ ਵਾਇਰਸ? ਜਿਹੜਾ ਕਿ ਮਧਰੇ ਬੂਟੇ ਰਹਿਣ ਵਾਲਾ ਵਾਇਰਸ, ਜਿਹੜਾ ਕਿ ਪਿਛਲੇ ਸਾਲ ਇਕੱਤੀ ਚ ਵੇਖਿਆ ਗਿਆ ਸੀ ਤੇ ਪਿਛਲੇ ਸਾਲ ਪੀ ਆਰ ਇੱਕ ਸੌ ਇੱਕੀ ਚ ਵੇਖਿਆ ਗਿਆ ਸੀ। ਉਹਦੀ ਨਿਸ਼ਾਨੀ ਦੱਸ ਦਿੰਦਾ, ਉਹ ਬੂਟੇ ਛੋਟੇ ਰਹਿ ਜਾਣਗੇ ਤੇ ਸਾਈਡ ਤੋਂ ਪੀਲੇ ਹੋ ਜਾਣਗੇ ਤੇ ਉਹਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਛਿੱਟਾ ਨਹੀਂ ਲੱਗਦਾ। ਇਹ ਬੈਕਟੀਰੀਅਲ ਫੰਗਸ ਹੁੰਦੀ ਹੈ ਕਿਸਾਨ ਦੋਸਤੋ, ਯਾਦ ਰੱਖਿਓ, ਬੈਕਟੀਰੀਅਲ ਫੰਗਸ। ਤੇ ਜਿਹੜਾ ਇਹ ਟੀਕਾ ਹੈ, ਇਹ ਬੈਕਟੀਰੀਅਲ ਫੰਗਸ ਤੇ ਜੋ ਪਿਛਲੇ ਸਾਲਾਂ ਦੀ, ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਵੀਡੀਓ ਹਮੇਸ਼ਾ ਉਸ ਮੁੱਦਿਆਂ ਤੇ ਬਣਾਉਣਾ ਜਿਹੜੀ ਆਪਣੇ ਕਿਸਾਨ ਦੋਸਤ ਦੀ ਲੋੜ ਹੋਵੇ। ਠੀਕ ਹੈ, ਕਾਫੀ ਇਹੋ ਜਿਹੀ ਵੈਰਾਈਟੀਆਂ ਆਪਣੇ ਬਾਜ਼ਾਰ ਦੇ ਵਿੱਚ ਨਵੀਆਂ ਆਉਂਦੀਆਂ, ਪੁਰਾਣੀਆਂ ਆਉਂਦੀਆਂ, ਜਿਹਨੂੰ ਆਪਣੇ ਕਿਸਾਨ ਦੋਸਤ ਬਹੁਤ ਜਾਣਦੇ ਹੀ ਹੁੰਦੇ ਆ। ਕਿਸਾਨ ਦੋਸਤ, ਆਪਣੀ ਅੱਜ ਦੀ ਇਹ ਵੀਡੀਓ ਹੈ ਜੀ ਮੇਨ ਸਮੱਸਿਆ ਨੂੰ ਲੈ ਕੇ, ਜਿਹਦੇ ਲਈ ਮੈਨੂੰ ਬਹੁਤ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਆ ਕਿ ਸਨੀ ਵੀਰੇ, ਇਹਦਾ ਕੋਈ ਪੱਕਾ ਇਲਾਜ ਹੈ ਹੈ ਵੀ ਕਿ ਨਹੀਂ? ਮੇਨ ਕੀ ਹੈ, ਮੁੱਛਲ ਦੇ ਵਿੱਚ ਬਾਸਮਤੀਆਂ ਦੇ ਵਿੱਚ ਝੰਡਾ ਰੋਗ ਦੀ ਪ੍ਰੋਬਲਮ ਨੂੰ ਲੈ ਕੇ, ਜਿਹਨੂੰ ਕਈ ਲੋਕ ਬਕਾਨਾ ਰੋਗ ਕਹਿੰਦੇ ਆ, ਕਈ ਲੋਕ ਬੰਦੇ ਜੇ ਖੜੇ ਕਹਿੰਦੇ ਆ, ਕਈ ਲੋਕ ਬਥੇਰੇ ਬਥੇਰੇ ਨਾਵਾਂ ਤੇ ਇਹਨੂੰ ਐਕਸਪਲੇਨ ਕਰਦੇ ਆ। ਕੋਈ ਝੰਡਾ ਰੋਗ, ਕੋਈ ਫੁੱਟ ਰੋਗ, ਕੋਈ ਅਲੱਗ-ਅਲੱਗ ਨਾਵਾਂ ਤੇ ਮੈਨੂੰ ਆ ਕੇ ਕਹਿੰਦੇ ਆ। ਕਿਸਾਨ ਦੋਸਤੋ, ਬਹੁਤ ਹੀ ਦਵਾਈਆਂ ਯੂਜ਼ ਕੀਤੀਆਂ ਜਾ ਰਹੀਆਂ ਝੰਡਾ ਰੋਗ ਨੂੰ ਲੈ ਕੇ, ਜਿਹੜਾ ਕਿ ਮੇਨ ਇੱਕ ਵਾਇਰਸ ਹੈ, ਜਿਹੜਾ ਕਿ ਸੀਡ ਬੌਂਡ ਚੀਜ਼ ਹੈ, ਮਤਲਬ ਕਿ ਜਿਹੜਾ ਖੇਤ ਚੋਂ ਵੀ ਉੱਗ ਰਿਹਾ ਹੁੰਦਾ ਤੇ ਜਿਹੜਾ ਕਈ ਵਾਰ ਇੱਕ ਬੀਜ ਦੇ ਵਿੱਚੋਂ ਵੀ ਆ ਜਾਂਦਾ। ਬਥੇਰੇ ਲੋਕ ਕਿਸਾਨ ਦੋਸਤ ਆਪਣੇ ਝੰਡਾ ਰੋਗ ਦੀ ਪ੍ਰੋਬਲਮ ਨੂੰ ਲੈ ਕੇ ਪਹਿਲੀ ਯੂਰੀਆ ਦੇ ਵਿੱਚ ਇੱਕ ਸੱਤਰ ਪਰਸੈਂਟ ਮਿਥਾਈਲ ਹੁੰਦਾ, ਮਿਥਾਈਲ ਨੂੰ ਯੂਜ਼ ਕਰਦੇ ਆ, ਜਿਹੜਾ ਕਿ ਮੈਲਵਿਨ ਦੇ ਨਾਮ ਤੇ ਬਹੁਤ ਮਸ਼ਹੂਰ ਹੈ ਨਚੀਨੋ ਕੰਪਨੀ ਦਾ। ਕੁਝ ਲੋਕ ਮੈਲਵਿਨ ਨੂੰ ਛੱਡ ਕੇ ਬਾਰਾਂ ਤਰੇਹਠ ਵੀ ਪਾ ਲੈਂਦੇ ਆ। ਅਗਲੇ ਕਹਿੰਦੇ ਅਸੀਂ ਬਾਰਾਂ ਤਰੇਹਠ ਪਾਇਆ ਸੀ ਸਨੀ ਵੀਰੇ ਪਿਛਲੇ ਸਾਲ, ਬਹੁਤ ਹੱਦ ਤੱਕ ਬੂਟੇ ਸਾਡੇ ਰੁਕ ਗਏ ਸੀਗੇ।
ਠੀਕ ਹੈ। ਕਈ ਲੋਕ ਇਹਨਾਂ ਫੰਗੀਸਾਈਡਾਂ ਤੋਂ ਇਲਾਵਾ ਇੱਕ ਟ੍ਰਾਈਕੋਡਰਮਾ ਸੰਜੀਵਨੀ ਦੇ ਨਾਮ ਤੇ ਮਸ਼ਹੂਰ ਹੈ, ਜਿਹੜਾ ਰੂੜੀ ਦੇ ਵਿੱਚ ਰਲਾ ਕੇ ਛਿੱਟਾ ਦਿੱਤਾ ਜਾਂਦਾ ਹੈ, ਬਾਇਓਲੋਜੀਕਲ ਫੰਗੀਸਾਈਡ ਜਿਹੜਾ ਆਉਂਦਾ ਕਿ ਟ੍ਰਾਈਕੋਡਰਮਾ, ਜਿਹਨੂੰ ਬਥੇਰੇ ਲੋਕ ਯੂਜ਼ ਕਰਦੇ ਆ ਤੇ ਕਈਆਂ ਲੋਕਾਂ ਨੂੰ ਇਹਨਾਂ ਰਿਜ਼ਲਟ ਬਹੁਤ ਅੱਛਾ ਮਿਲਦਾ ਤੇ ਬਹੁਤ ਕਿਸਾਨ ਵੀਰਾਂ ਨੂੰ ਇਹਨਾਂ ਦਾ ਵੀ ਰਿਜ਼ਲਟ ਨਹੀਂ ਮਿਲਦਾ। ਕਿਸਾਨ ਦੋਸਤੋ, ਹੁਣ ਜ਼ਿਮੀਂਦਾਰ ਭਰਾ ਜਾਵੇ ਤੇ ਜਾਵੇ ਕਿੱਧਰ? ਜਦੋਂ ਉਹ ਝੰਡਾ ਰੋਗ ਵਧਮਾ ਘਟਮਾ ਬੂਟਾ ਨਿਕਲਣ ਲੱਗ ਜਾਂਦਾ, ਉਹ ਖੇਤ ਦੇ ਵਿੱਚ ਕਾਫੀ ਅਮਾਉਂਟ ਦੇ ਵਿੱਚ ਹੋ ਜਾਂਦਾ, ਕੋਈ ਇੱਕ ਅੱਧਾ ਬੂਟਾ ਨਹੀਂ, ਕਈ ਕਈ ਸਾਲਾਂ ਦੇ ਵਿੱਚ ਉਹ ਲੱਖਾਂ ਦੀ ਤਾਦਾਦ ਤੇ ਵੀ ਆ ਜਾਂਦਾ। ਬਥੇਰੇ ਲੋਕ ਮਹਿੰਗੇ ਮਹਿੰਗੇ ਬੀਜ ਲਿਆ ਕੇ ਵੀ ਬੀਜਦੇ ਆ ਕਿ ਅਸੀਂ ਉਸ ਕੰਪਨੀ ਦਾ ਬੀਜਿਆ ਸੀ, ਅਸੀਂ ਉਸ ਕੰਪਨੀ ਦਾ ਬੀਜਿਆ ਸੀ, ਸਣੀ ਵੀਰੇ ਸਾਡੀ ਪਨੀਰੀ 'ਚ ਫਿਰ ਵੀ ਹੋ ਗਿਆ। ਹੁਣ ਲਾਈਵ ਐਗਜ਼ਾਮਪਲ ਹੀ ਹੈ, ਜਿੰਨਾ ਲੋਕਾਂ ਦੀ ਮੁੱਛਲ ਦੀ ਪਨੀਰੀ ਸੀ, ਹੁਣ ਤਾਪਮਾਨ ਇੱਕ ਵਾਰੀ ਨਾ ਫੁੱਲ ਹਾਈ ਰਿਹਾ, ਨੜਿਨਵੇਂ ਪਰਸੈਂਟ ਕਿਸਾਨ ਵੀਰਾਂ ਦੇ ਮੁੱਛਲ ਦੀ ਪਨੀਰੀ ਦੇ ਵਿੱਚ ਝੰਡਾ ਰੋਗ ਦੀ ਸਮੱਸਿਆ ਆਈ ਹੀ ਆਈ ਹੈ। ਹੁਣ ਜਿਵੇਂ ਕਿ ਟਾਈਮ ਦੂਸਰੀਆਂ ਬਾਸਮਤੀ ਚੱਲ ਰਿਹਾ ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਅਠਾਰਾਂ ਪਚਾਸੀ, ਹੁਣ ਜਿਵੇਂ ਜਿਵੇਂ ਉਹ ਬੀਜੀ ਜਾ ਰਹੇ ਆ ਕਿਸਾਨ ਦੋਸਤੋ, ਐਤਕੀ ਤਾਪਮਾਨ ਹਾਈ ਕਰਕੇ ਉਹਦੇ ਵਿੱਚ ਵੀ ਝੰਡਾ ਰੋਗ ਨਿਕਲਣ ਦੀ ਸਮੱਸਿਆ ਆਊਗੀ ਹੀ ਆਊਗੀ। ਹੁਣ ਕਿਸਾਨ ਦੋਸਤੋ, ਇਹਦੇ ਲਈ ਤੁਹਾਡੇ ਲਈ ਇੱਕ ਰਾਮਬਾਣ ਇੱਕ ਕੰਪਨੀ ਲੈ ਕੇ ਆਈ ਹੈ, ਜਿਹੜਾ ਕਿ ਪੇਟੈਂਟ ਹੈ, ਜਿਹਦਾ ਨਾਮ ਹੈ ਏਜਿਸ। ਕਿਸਾਨ ਦੋਸਤੋ, ਫਾਰਮੂਲੇ ਨੂੰ ਨੋਟ ਕਰ ਲਿਓ, ਯਾਦ ਕਰ ਲਿਓ, ਇਹ ਤੁਹਾਡੇ ਕੰਮ ਆਉਣਾ ਹੀ ਆਉਣਾ ਹੈ। ਰੀਜ਼ਨ, ਐਤਕੀ ਪੰਜਾਬ ਹਰਿਆਣਾ ਦੇ ਵਿੱਚ ਬਾਸਮਤੀ ਦੀ ਬਜਾਂਦ ਬੜੀ ਬੰਪਰ ਹੋ ਰਹੀ ਹੈ। ਕਿਸਾਨ ਦੋਸਤੋ, ਦਵਾਈ ਦਾ ਨਾਮ ਹੈਗਾ ਏਜਿਸ, ਜਿਹੜਾ ਕਿ ਇੱਕ ਪੱਚੀ ਐਮ ਐਲ ਹੈ, ਜਿਹੜਾ ਕਿ ਮੈਂ ਤੁਹਾਨੂੰ ਫੋਟੋ ਵੀ ਲਾ ਦੂੰਗਾ ਸਾਹਿਬ ਵੀਰਾ, ਜਿਹੜਾ ਕਿ ਕੰਪਨੀ ਕਲੇਮ ਕਰਦੀ ਹੈ ਕਿ ਜਿਹੜਾ ਕਿ ਪੇਟੈਂਟ ਹੈ। ਕਿਸਾਨ ਦੋਸਤੋ, ਜਦੋਂ ਤੁਹਾਡਾ ਬਾਸਮਤੀ ਜਾਂ ਮੁੱਛਲ ਮੰਨ ਕੇ ਚੱਲੋ ਐਵਰੇਜ ਪੰਦਰਾਂ ਤੋਂ ਪੱਚੀ ਦਿਨਾਂ ਦਾ ਹੋ ਗਿਆ, ਤੁਸੀਂ ਇਸ ਟੀਕੇ ਨੂੰ ਪੱਚੀ ਐਮ ਐਲ ਦੇ ਟੀਕੇ ਨੂੰ ਸੌ ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਕੱਲੀ ਦੀ ਸਪਰੇਅ ਕਰਨੀ ਹੈ। ਕਿਸਾਨ ਦੋਸਤੋ, ਜਿਹੜਾ ਤਾਂ ਤੁਹਾਡੇ ਝੰਡਾ ਰੋਗ ਦੇ ਬੂਟੇ ਨਿਕਲ ਗਏ ਨਿਕਲ ਗਏ, ਬਾਕੀ ਝੰਡਾ ਰੋਗ ਨੜਿਨਵੇਂ ਪਰਸੈਂਟ ਤੱਕ ਉੱਥੇ ਦਾ ਉੱਥੇ ਹੀ ਰੁਕ ਜਾਊਗਾ। ਐਡੀ ਤਕੜੀ ਦਵਾਈ ਹੈ ਜਿਹੜੀ ਇਕੱਲੇ ਝੰਡਾ ਰੋਗ ਨੂੰ ਨਹੀਂ, ਇੱਕ ਟੰਗੋ ਵਾਇਰਸ ਹੁੰਦਾ ਹੈ। ਕਿਹੜਾ ਵਾਇਰਸ? ਜਿਹੜਾ ਕਿ ਮਧਰੇ ਬੂਟੇ ਰਹਿਣ ਵਾਲਾ ਵਾਇਰਸ, ਜਿਹੜਾ ਕਿ ਪਿਛਲੇ ਸਾਲ ਇਕੱਤੀ ਚ ਵੇਖਿਆ ਗਿਆ ਸੀ ਤੇ ਪਿਛਲੇ ਸਾਲ ਪੀ ਆਰ ਇੱਕ ਸੌ ਇੱਕੀ ਚ ਵੇਖਿਆ ਗਿਆ ਸੀ। ਉਹਦੀ ਨਿਸ਼ਾਨੀ ਦੱਸ ਦਿੰਦਾ, ਉਹ ਬੂਟੇ ਛੋਟੇ ਰਹਿ ਜਾਣਗੇ ਤੇ ਸਾਈਡ ਤੋਂ ਪੀਲੇ ਹੋ ਜਾਣਗੇ ਤੇ ਉਹਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਛਿੱਟਾ ਨਹੀਂ ਲੱਗਦਾ। ਇਹ ਬੈਕਟੀਰੀਅਲ ਫੰਗਸ ਹੁੰਦੀ ਹੈ ਕਿਸਾਨ ਦੋਸਤੋ, ਯਾਦ ਰੱਖਿਓ, ਬੈਕਟੀਰੀਅਲ ਫੰਗਸ। ਤੇ ਜਿਹੜਾ ਇਹ ਟੀਕਾ ਹੈ, ਇਹ ਬੈਕਟੀਰੀਅਲ ਫੰਗਸ ਤੇ ਜੋ ਪਿਛਲੇ ਸਾਲਾਂ ਦੀ ਪ੍ਰੈਕਟਿਸ 'ਚ ਵੇਖਿਆ ਗਿਆ, ਜਿੱਥੇ ਬੂਟਾ ਕੋਈ ਝੰਡੇ ਰੋਗ ਦਾ ਨਿਕਲ ਗਿਆ, ਇਹਨੇ ਉੱਥੇ ਦਾ ਉੱਥੇ ਹੀ ਰੋਕਤਾ। ਰੀਜ਼ਨ, ਝੰਡੇ ਰੋਗ ਦਾ ਕੋਈ ਨੁਕਸਾਨ ਇੱਕ ਨਹੀਂ ਕਿਸਾਨ ਦੋਸਤੋ, ਝੰਡੇ ਰੋਗ ਵਧਵੇਂ ਘਟਵੇਂ ਬੂਟੇ ਦਾ ਨੁਕਸਾਨ ਬਹੁਤ ਜ਼ਿਆਦਾ ਹੈ। ਕਿਉਂ? ਜਿੱਥੇ ਉਹ ਖੇਤ ਵਿੱਚ ਇੱਕ ਸਾਲ ਨਿਕਲ ਗਿਆ ਤੇ ਜੇ ਤੁਸੀਂ ਉਹਨੂੰ ਪੱਟਤਾ, ਜਿਹੜੀ ਉਹਦੇ ਥੱਲੋਂ ਜੈਲ ਨਿਕਲਦੀ ਹੈ ਉਹ ਆਪਣੇ ਖੇਤ ਦੇ ਵਿੱਚ ਫੈਲ ਜਾਂਦੀ ਹੈ। ਜਦੋਂ ਉਹ ਆਪਣੇ ਖੇਤ ਦੇ ਵਿੱਚ ਜੈਲ ਫੈਲ ਜਾਂਦੀ ਹੈ, ਅਗਲੇ ਸਾਲ ਜੇ ਆਪਾਂ ਕੋਈ ਬਾਸਮਤੀ ਜਾਂ ਕਿਸੇ ਵੀ ਪ੍ਰਕਾਰ ਦੀ ਹੋਰ ਵੈਰਾਈਟੀ ਲਗਾਉਂਦੇ ਆ ਤੇ ਕਿਸਾਨ ਦੋਸਤੋ ਉਹਦੇ 'ਚ ਵੀ ਉਹ ਨਿਕਲਿਆ ਹੁੰਦਾ। ਦੂਸਰੀ ਗੱਲ, ਜਿੱਥੇ ਝੰਡੇ ਰੋਗ ਦਾ ਪ੍ਰਕੋਪ ਆ ਗਿਆ ਉੱਥੇ ਆਪਣਾ ਦਸ ਤੋਂ ਪੰਦਰਾਂ ਮਣ ਤੱਕ ਆਪਣੀ ਵੈਰਾਈਟੀ ਦਾ, ਆਪਣੀ ਪੈਡੀ ਦਾ, ਆਪਣੇ ਝੋਨੇ ਦਾ, ਆਪਣੀ ਬਾਸਮਤੀ ਦਾ ਨੁਕਸਾਨ ਹੋ ਜਾਂਦਾ। ਤੇ ਕਿਸਾਨ ਦੋਸਤ ਇਸ ਸਮੱਸਿਆ ਤੋਂ ਲੈ ਕੇ ਪਿਛਲੇ ਸੱਤ ਅੱਠ ਸਾਲਾਂ ਤੋਂ ਬਹੁਤ ਜ਼ਿਆਦਾ ਦੁਵਿਧਾ 'ਚ ਹੈ ਕਿ ਅਸੀਂ ਕਰੀਏ ਤਾਂ ਕਰੀਏ ਕੀ। ਕਿਸਾਨ ਦੋਸਤੋ, ਸਮਾਂ ਆ ਗਿਆ ਹੁਣ ਇਸ ਦਵਾਈ ਦਾ ਵੀ, ਇਸ ਬਿਮਾਰੀ ਦਾ ਵੀ ਆਪਣੇ ਕੋਲ ਪੱਕਾ ਹੱਲ ਆ ਗਿਆ, ਜਿਹੜਾ ਕਿ ਇੱਕੋ ਇੱਕ ਇਕਲੌਤਾ ਇਲਾਜ ਪੇਟੈਂਟ ਦਵਾਈ ਏਜਸ। ਜੇਕਰ ਕਿਸਾਨ ਦੋਸਤੋ ਜੇ ਤੁਸੀਂ ਪਨੀਰੀ ਵੀ ਹੈ ਹੀ ਹੈ, ਜੇ ਤੁਹਾਨੂੰ ਪਨੀਰੀ 'ਚ ਵੀ ਇਹ ਸਮੱਸਿਆ ਆ ਰਹੀ ਹੈ ਤਾਂ ਪਨੀਰੀ ਵਾਸਤੇ ਵੀ ਇਹਨਾਂ ਦੇ ਇੱਕ ਛੋਟੇ ਟੀਕੇ ਆ ਰਹੇ ਹੈ ਜਿਹੜੇ ਕਿ ਹੈਗੇ ਦਸ ਐਮ ਐਲ ਦੇ, ਜਿਹੜਾ ਕਿ ਇੱਕ ਢੋਲੀ ਦੇ ਵਿੱਚ ਪਾ ਕੇ ਪਨੀਰੀ ਘੱਟੋ ਘੱਟ ਬਾਰਾਂ ਦਿਨਾਂ ਦੀ ਹੋਣੀ ਚਾਹੀਦੀ ਹੈ ਕਿ ਉਹਦੀ ਜੜ ਥੋੜੀ ਥੋੜੀ ਲੱਗੀ ਹੋਵੇ। ਬਾਰਾਂ ਦਿਨਾਂ ਤੋਂ ਬਾਅਦ ਤੁਸੀਂ ਇਹਦੀ ਸਪਰੇਅ ਕਰ ਦੇਣੀ ਹੈ। ਜਿੱਥੇ ਝੰਡਾ ਰੋਗ ਆ ਗਿਆ ਕਿਸਾਨ ਦੋਸਤੋ ਉਹ ਪਨੀਰੀ 'ਚ ਵੀ ਰੁਕ ਜੂਗਾ। ਤੇ ਝੋਨੇ ਵਿੱਚ ਤੁਸੀਂ ਇਹਨੂੰ ਯੂਜ਼ ਕਰਨਾ ਪੰਦਰਾਂ ਦਿਨਾਂ ਤੋਂ ਬਾਅਦ ਤੇ ਤੀਹ ਦਿਨ ਤੋਂ ਪਹਿਲਾਂ ਪਹਿਲਾਂ। ਕੋਸ਼ਿਸ਼ ਕਰੋ ਵੀਹ ਪੱਚੀ ਦਿਨ ਦੇ ਉੱਤੇ ਸੌ ਲੀਟਰ ਪਾਣੀ 'ਚ ਮਿਕਸ ਕਰਕੇ ਸ਼ਾਮ ਦੇ ਪਹਿਰ ਤੇ ਕੱਲੀ ਦੀ ਸਪਰੇਅ ਕਰਨੀ, ਵਿੱਚ ਕੁਛ ਨਹੀਂ ਪਾਉਣਾ। ਹਾਂਜੀ, ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਝੰਡਾ ਰੋਗ ਪਿਛਲੇ ਸਾਲ ਜ਼ਿਆਦਾ ਆਇਆ ਸੀ, ਜੇ ਉਹ ਦਸਵੇਂ ਦਿਨ ਟ੍ਰਾਈਕੋਡਰਮਾ ਜਾਂ ਸੱਤਰ ਪਰਸੈਂਟ ਮਿਥਾਈਲ ਜਾਂ ਬਾਰਾਂ ਤਰੇੜ ਯੂਜ਼ ਕਰਦੇ ਆ, ਕਰ ਲਓ। ਪਰ ਜੇ ਸਮੱਸਿਆ ਵੱਧਦੀ ਲੱਗ ਰਹੀ ਹੈ ਜਾਂ ਜਾਂ ਲੱਗਦਾ ਕਿ ਮੈਂ ਇੱਕੋ ਹੀ ਸਪਰੇਅ ਕਰਨੀ ਹੈ, ਝੰਡਾ ਰੋਗ ਮੇਰੇ ਉੱਥੇ ਹੀ ਰੁਕਦੇ, ਫਿਰ ਕੱਲਾ ਕੱਲਾ ਇਕਲੌਤਾ ਇਲਾਜ ਉਹ ਹੈਗਾ ਜੀ ਏਜਿਸ। ਤੇ ਦੂਸਰੀ ਗੱਲ ਕਿਸਾਨ ਦੋਸਤੋ, ਐਤਕੀ ਬਾਸਮਤੀ ਆਪਣੇ ਬਹੁਤ ਜ਼ਿਆਦਾ ਲੱਗੀ ਹੈ ਤੇ ਪਿਛਲੇ ਸਾਲ ਵੀ ਆਪਣੇ ਬਾਸਮਤੀਆਂ ਦੇ ਵਿੱਚ ਗੋਭ ਦੀ ਸੁੰਡੀ ਦਾ ਬੜਾ ਅਟੈਕ ਆਇਆ ਸੀ। ਆਪਾਂ ਇੱਕ ਅਗਲੀ ਵੀਡੀਓ ਲੈ ਕੇ ਆ ਰਹੇ ਹਾਂ ਕਿ ਸਪੈਸ਼ਲ ਦਵਾਈ ਬਾਸਮਤੀ ਦੇ ਉੱਤੇ ਤੁਸੀਂ ਇੱਕ ਹੀ ਕਰਨੀ ਹੈ, ਇਹ ਨਹੀਂ ਕੋਈ ਪੰਜਾਹ ਦਿਨ ਤੁਹਾਡੇ ਕੋਈ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਆਜੂ। ਇੱਕੋ ਇੱਕ ਇਕਲੌਤਾ ਇਲਾਜ ਚਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਉਹਦੀ ਸਪਰੇਅ ਕਰ ਦੇਣੀ ਹੈ ਤੇ ਪੰਜਾਹ ਦਿਨਾਂ ਵਾਸਤੇ ਪੱਤਾ ਲਪੇਟ ਗੋਭ ਦੀ ਸੁੰਡੀ ਨੇੜੇ ਵੀ ਨਹੀਂ ਆਣੀ ਕਿਸਾਨ ਦੋਸਤੋ। ਪਰ ਆਪਾਂ ਉਸ ਬਾਰੇ ਚਰਚਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਕਿਉਂਕਿ ਵੀਡੀਓ ਲੰਮੀ ਹੋ ਜੂਗੀ। ਤੇ ਜਾਂਦੇ ਜਾਂਦੇ ਕਿਸਾਨ ਦੋਸਤੋ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਮੇਰੀ ਵੀਡੀਓਜ਼ ਨੂੰ ਫੇਸਬੁੱਕ ਤੇ YouTube ਤੇ ਬੜਾ ਪਿਆਰ ਦਿੰਦੇ ਹੋ। ਕਿਸਾਨ ਦੋਸਤੋ, ਤੁਹਾਡਾ ਇੱਕ ਇੱਕ ਕਮੈਂਟ ਮੇਰੇ ਲਈ ਬਹੁਤ ਮਹੱਤਵਪੂਰਨ ਹੈ। ਤੁਸੀਂ ਮੈਨੂੰ ਆਪਦਾ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਆ ਕਰੋ। ਜੇਕਰ ਕਿਸੇ ਹੋਰ ਚੀਜ਼ ਬਾਰੇ ਜਾਣਕਾਰੀ ਲੈਣੀ ਹੁੰਦੀ ਹੈ ਉਹ ਵੀ ਕਮੈਂਟਾਂ 'ਚ ਲਿਖਿਆ ਕਰੋ, ਮੈਂ ਤੁਹਾਡੇ ਲਈ ਸਪੈਸ਼ਲ ਉਹ ਵੀ ਵੀਡੀਓ ਬਣਾਉਂਗਾ। ਦੂਸਰੀ ਗੱਲ, ਜਾਂਦੇ ਜਾਂਦੇ ਕਿਸਾਨ ਦੋਸਤੋ ਆਪਣੀ ਇਸ ਵੀਡੀਓ, ਅੱਜ ਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਉਹ ਲੱਖਾਂ ਕਰੋੜਾਂ ਕਿਸਾਨ ਦੋਸਤਾਂ ਤੱਕ ਪਹੁੰਚਦੀ ਹੈ।
ਤੇ ਇੱਕ ਕਿਸਾਨ ਦੇ ਵੀ ਆਪਾਂ ਜੇਕਰ ਸਪੋਜ਼ ਕਰੋ ਇੱਕ ਕਿਸਾਨ ਨੇ ਵੀ ਕੋਈ ਚੰਗੀ ਚੀਜ਼ ਯੂਜ਼ ਕਰ ਲਈ, ਕੋਈ ਉਹਦਾ ਕੋਈ ਪੰਜ ਦਸ ਹਜ਼ਾਰ ਦਾ ਕਿੱਲੇ ਮਗਰ ਫਾਇਦਾ ਹੋ ਗਿਆ, ਤਾਂ ਕਿਸਾਨ ਦੋਸਤੋ ਆਪਣੇ ਲਈ ਇੱਕ ਬੜਾ ਪੁੰਨ ਦਾ ਕੰਮ ਹੁੰਦਾ। ਤਾਂ ਮੈਂ ਜਾਂਦੇ ਜਾਂਦੇ ਕਿਸਾਨ ਦੋਸਤੋ ਇੱਕੋ ਹੀ ਬੇਨਤੀ ਕਰੂੰਗਾ, ਆਪਣੀ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਸ਼ੇਅਰ ਕਰਨਾ ਤੇ ਮੈਨੂੰ ਕਮੈਂਟਾਂ ਦੇ ਤੇ ਉਹਦਾ ਸੁਝਾਅ ਦੇਣਾ ਤੇ ਵੀਡੀਓ ਨੂੰ ਕਿਸਾਨ ਦੋਸਤੋ ਲਾਈਕ ਕਰਨਾ ਨਹੀਂ ਭੁੱਲਣਾ। ਤੁਸੀਂ ਮੈਨੂੰ ਜਾਣਦੇ ਹੀ ਹੋ, ਮੈਂ ਤੁਹਾਡਾ ਆਪਣਾ ਦੋਸਤ ਸਨੀ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਪੁਰਾਣੀ ਦਾਣਾ ਮੰਡੀ, ਕੋਟਕਪੂਰਾ। ਕਿਸਾਨ ਦੋਸਤੋ, ਨੰਬਰ ਮੇਰਾ ਤੁਸੀਂ ਜਾਣਦੇ ਹੋ, ਡਿਸਪਲੇ ਦੇ ਵਿੱਚ ਚੱਲ ਰਿਹਾ, ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੌ ਸੰਤਾਲੀ। ਤੁਸੀਂ ਮੈਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਨੂੰ ਕੋਟਕਪੂਰਾ ਆ ਕੇ ਮੈਨੂੰ ਮਿਲ ਵੀ ਸਕਦੇ ਹੋ। ਜੇਕਰ ਨਹੀਂ ਤਾਂ ਤੁਸੀਂ ਮੈਨੂੰ WhatsApp ਤੇ ਬੋਲ ਕੇ ਰਿਪਲਾਈ ਕਰ ਦਿਓ, ਮੈਂ ਤੁਹਾਨੂੰ WhatsApp ਦੇ ਉੱਤੇ ਹੀ ਬੋਲ ਕੇ ਰਿਪਲਾਈ ਕਰ ਦੂੰਗਾ। ਸਭ ਤੋਂ ਮੇਨ ਦੂਸਰੀ ਗੱਲ ਜਾਂਦੇ ਜਾਂਦੇ ਕਿ ਤੁਸੀਂ ਮੈਨੂੰ ਕਿਸੇ ਵੀ ਪ੍ਰਕਾਰ ਦਾ ਜੇਕਰ ਤੁਸੀਂ ਚੀਜ਼ ਮੰਗਾਉਣੀ ਚਾਹੁੰਦੇ ਹੋ, ਆਪਣੀ ਕੋਰੀਅਰ ਸਰਵਿਸ ਵੀ ਚੱਲਦੀ ਹੈ, ਨਹੀਂ ਤਾਂ ਥਰੂ ਬਾਏ ਬੱਸ, ਮੈਂ ਬੱਸ ਰਾਹੀਂ ਤੁਹਾਨੂੰ ਤੁਹਾਡਾ ਸਮਾਨ ਉੱਥੇ ਭੇਜ ਵੀ ਸਕਦਾ ਤੇ ਮੇਰਾ ਪੱਕਾ G S T ਵਾਲਾ ਬਿੱਲ ਤੁਹਾਨੂੰ ਤੁਹਾਡੇ WhatsApp ਦੇ ਉੱਤੇ ਹੀ ਤੇ ਬੱਸ ਦੇ ਨਾਲ ਨਾਲ ਹੀ ਆ ਜਾਊਗਾ। ਮੈਂ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮੇਰੇ ਆਪਣੇ ਦੋਸਤ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ ਆ ਤੇ ਦੱਬ ਕੇ ਅੱਗੇ ਲੋਕਾਂ ਨੂੰ ਦੱਸਦੇ ਆ। ਸਾਰੇ ਕਿਸਾਨ ਦੋਸਤਾਂ ਦਾ ਸਤਿ ਸ਼੍ਰੀ ਅਕਾਲ।